ਮਨੀ ਕੋਟਲਾ ਨਿਹੰਗ ਵਾਲਾ ਵੱਡੇ ਐਲਾਨ ਕਰ ਗਿਆ। ਆਓ ਕਹਿੰਦਾ ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ 2025 ਕੋਟਲਾ ਨਿਹੰਗ ਫੁੱਟਬਾਲ ਦੇ ਵੱਡੇ ਮਹਾਂਕੁੰਭ ਹੋਣਗੇ। ਆਓ ਜਿੱਥੇ ਪਹਿਲਾ ਇਨਾਮ 1,31,000 ਹੋਵੇਗਾ, ਆਓ ਦੂਜਾ ਇਨਾਮ 71,000। ਆਓ ਕਹਿੰਦੇ ਬੈਸਟ ਪਲੇਅਰ ਨੂੰ ਫੋਰਡ ਟਰੈਕਟਰ ਦੇ ਨਾਲ ਸਨਮਾਨਿਤ ਕਰਾਂਗੇ। ਆਓ ਫੋਰਡ ਟਰੈਕਟਰ ਦੇ ਨਾਲ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਆਓ ਬੈਸਟ ਪਲੇਅਰਾਂ ਨੂੰ LED TV ਤੇ ਆਹ ਜੂਸਰਾਂ ਦੇ ਨਾਲ ਵੱਡੇ ਮਾਣ ਸਨਮਾਨ ਹੋਣਗੇ, ਵੱਡੇ ਮਾਣ ਸਨਮਾਨ ਹੋਣਗੇ। ਮਨੀ ਕੋਟਲਾ ਨਿਹੰਗ ਵਾਲਾ ਸਾਡਾ ਵੱਡਾ ਭਰਾ ਸਾਰੀਆਂ ਟੀਮਾਂ ਨੂੰ, ਆਓ ਸਾਰੀਆਂ ਸੰਗਤਾਂ ਨੂੰ ਸੱਦੇ ਦੇ ਰਿਹਾ, ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ 1,31,000, ਆਓ 71,000 ਦੇ ਵਿੱਚ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ। ਕੋਟਲਾ ਨਿਹੰਗ ਦਾ ਖੇਡ ਮੇਲਾ ਹੋਵੇਗਾ। ਜਿੰਨੀ ਸੰਗਤ ਲਾਈਵ ਦੇ ਜਿਹੜੇ ਜੁੜੀ ਹੋਈ ਆ, ਆਓ ਸਾਰੀ ਨੋਟ ਕਰ ਲਵੇ। ਆਉਣ ਵਾਲੇ ਨਵੰਬਰ ਦੇ ਮਹੀਨੇ ਦੇ ਵਿੱਚ ਕੋਟਲਾ ਨਿਹੰਗ ਵਿਖੇ ਆਓ ਫੁੱਟਬਾਲ ਦੇ ਵੱਡੇ ਖੇਡ ਮੇਲੇ ਹੋਣਗੇ, ਫੁੱਟਬਾਲ ਦੇ ਵੱਡੇ ਖੇਡ ਮੇਲੇ ਹੋਣਗੇ।